ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੇਵਾਦਾਰ ਲੱਗੇ ਹੋਏ ਆ ਜੀ ਹੜ੍ਹ ਪੀੜਤ ਪਿੰਡਾਂ ਵਾਸਤੇ। ਅੱਜ ਕਣਕ ਦੀ ਜਿਹੜੀ ਗਰਾਹੀ ਹੈ, ਉਹ ਅਸੀਂ ਸੇਵਾ ਜਿਹੜੀ ਉਹ ਅੱਜ ਇਕੱਠੀ ਕਰ ਰਹੇ ਹਾਂ। ਤੇ ਉਹਦੇ ਵਿੱਚ ਸਾਡਾ ਮਤਲਬ ਉਵੇਂ ਨਹੀਂ, ਅਸੀਂ ਰਾਸ਼ਨ ਟਾਈਪ ਨਹੀਂ ਅਸੀਂ ਲੈ ਕੇ ਚੱਲੇ, ਇੱਕ ਤਰ੍ਹਾਂ ਦਾ ਮਤਲਬ ਵੀ ਜਿਵੇਂ ਅੱਗੇ ਉਹਨਾਂ ਦਾ ਬੀਜ ਖਰਾਬ ਹੋਇਆ ਤਾਂ ਹੁਣ ਉਹਨਾਂ ਨੇ, ਕਿਉਂਕਿ ਸਾਡੇ ਵੀ ਪਹਿਲਾਂ ਪਿੰਡਾਂ ਜਿਹੜੇ ਹੜ੍ਹ, ਮਤਲਬ ਉਹਦੇ ਹੜ੍ਹ ਦੀ ਮਾਰ ਵਿੱਚ ਆਏ ਆ, ਤਾਂ ਉਦੋਂ ਸਾਨੂੰ ਕੀ ਮੁਸ਼ਕਲ ਆਈਆਂ ਤੇ ਉਹ ਟਾਈਮਾਂ ਦੇ ਵਿੱਚ, ਕਿਉਂਕਿ ਕਣਕ ਵਾਲੇ ਢੋਲ ਆ ਜਿਹੜੇ, ਜਦੋਂ ਉਹਨਾਂ ਦੇ ਵਿੱਚ ਪਾਣੀ ਵੜਦਾ ਕੁਛ ਹੈ, ਉਹ ਇੱਕ ਮਤਲਬ ਕਣਕ ਫੁੱਲਦੀ ਹੈ ਤਾਂ ਉਹ ਸਾਰੀ ਟੋਟਲੀ ਵੇਸਟ ਜਾਂਦੀ ਹੈ। ਦਿੱਕਤ ਕਾਹਦੀ ਆਉਣੀ ਹੈ? ਹੁਣ ਕਣਕ ਦੀ ਆਉਣੀ ਹੈ। ਸੋ ਅੱਜ ਸੇਵਾਦਾਰ ਲੱਗੇ ਹੋਏ ਆ ਜੀ ਪਿੰਡ ਚੋਂ ਸਾਰੀ, ਜੋ ਕਣਕ ਦੀ ਜਿਹੜੀ ਸੇਵਾ ਕਰ ਰਹੇ ਆ, ਪੈਸਿਆਂ ਦੀ ਜਿਹੜੀ ਅਸੀਂ ਸੇਵਾ ਪਹਿਲਾਂ ਕਰ ਲਈ ਸੀ ਤੇ ਹੁਣ ਇਕੱਠੀ ਕਰਕੇ ਫਿਰ ਅਸੀਂ ਉੱਧਰ ਪਿੰਡਾਂ ਜਿਹੜੇ ਦੇਖੇ, ਲਿਸਟਾਂ ਸਾਡੇ ਕੋਲ ਆ ਗਈਆਂ। ਅਸੀਂ ਕਰਨੀ ਹੈ ਮਤਲਬ ਜ਼ਿਮੀਂਦਾਰਾਂ ਦੀ ਕਣਕ ਪ੍ਰਤੀ ਬੀਜ ਦੇ ਕੇ ਉਵੇਂ ਦੀ ਵੀ ਮਦਦ ਕਰਨੀ ਚਾਹੁੰਦੇ ਆ। ਸੋ ਸਾਰਾ ਨਗਰ ਸਾਡੇ ਨਾਲ ਆ ਜੀ ਤੇ ਅੱਜ ਸੇਵਾਦਾਰ ਮੂਹਰੇ ਹੋ ਕੇ ਨਾਲ ਸਾਡੇ ਤੁਰੇ ਵੇ ਆ। ਸੋ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ। ਸੋ ਜਿੰਨੇ ਵੀ ਪਿੰਡ ਆ, ਬਾਕੀ ਸਾਰੇ ਨਗਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਜਿਵੇਂ ਮਤਲਬ ਸਾਡਾ ਮੇਨ ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਵੀ ਅਸੀਂ ਕੋਈ ਆਪਣੀ ਪਿੰਡ ਦੀ ਪ੍ਰੇਜ਼ ਨਹੀਂ ਕਰਨੀ ਜਾਂ ਕੁਛ ਸਾਡਾ ਬੱਲੇ ਬੱਲੇ ਕਰਾਉਣ ਦਾ ਐਵੇਂ ਦਾ ਕੋਈ ਮਕਸਦ ਨਹੀਂ। ਸਾਨੂੰ ਐਦਾਂ ਵੀ ਜਿਵੇਂ ਹੁਣ ਅਸੀਂ ਮਤਲਬ ਅੱਗੇ ਹੋ ਕੇ ਚੱਲ ਰਹੇ ਹਾਂ ਤਾਂ ਨਾਲ ਹੋਰ ਪਿੰਡ ਵੀ ਰਲ ਕੇ ਐਵੇਂ ਦਾ ਹੰਭਲਾ ਮਾਰਨ ਤਾਂ ਆਪਾਂ ਉੱਥੇ ਹੜ੍ਹ ਪੀੜਤ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਦੇ ਹਾਂ। ਠੀਕ ਹੈ ਜੀ। ਸੋ ਸੇਵਾਦਾਰਾਂ ਦਾ ਹੁਣ ਟੀ ਬ੍ਰੇਕ ਹੋ ਗਿਆ ਤੇ ਅੱਧੇ ਤੋਂ ਵੱਧ ਪਿੰਡ ਕੱਢ ਲਏ। ਤੇ ਲਓ ਜੀ, ਪਹੁੰਚ ਚੁੱਕੇ ਹਾਂ ਜੀ ਮਲੇਰਕੋਟਲੇ ਤੇ ਪਿਛਲੇ ਪਾਸੇ DASHMESH ਕੰਬਾਈਨ। ਤੇ ਅੱਜ ਉਰੇ ਇੱਕ ਤਾਂ ਕੰਬਾਈਨ ਦੀ ਡਿਲੀਵਰੀ ਮੌਕੇ ਪਹੁੰਚੇ ਸੀ ਜੀ। ਤੇ ਬਾਕੀ ਤੁਹਾਨੂੰ ਨਾ ਕੁਝ ਕੁ ਜ਼ਰੂਰੀ ਕੰਬਾਈਨ ਦੀਆਂ ਜਿਹੜੀਆਂ ਮਤਲਬ ਪਾਰਟਸ ਜਿਹੜੇ ਮੇਨ ਡਿਸਪਲੇ ਕਰੇ ਹੋਏ, ਜਿਹੜੇ ਮੇਨ ਰਨਿੰਗ ਪਾਰਟ ਨੇ ਇਹਨਾਂ ਦੇ, ਜਿਹੜੇ ਕੋਸਟਲੀ ਵੀ ਹੁੰਦੇ ਆ, ਉਹ ਸਾਰਿਆਂ ਦੇ ਵਿੱਚ ਸਮਾਨ ਕਿਵੇਂ ਕਿਵੇਂ ਹੁੰਦਾ, ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਤੁਹਾਨੂੰ ਪਹਿਲਾਂ ਤਾਂ ਇਹਦੇ ਦਿਖਾਈਏ ਗੇਅਰ ਗੂਰ ਦਾ। ਆ ਤਾਂ ਅਮਰਜੀਤ ਵੀਰ ਮਾੜਾ ਦੱਸ ਇਹਦੇ ਬਾਰੇ। ਸੋ ਇਹ ਭਾਈ ਧਾਮ ਜਮ ਜਿਹੜੇ ਹੈਗੇ ਆ, ਇਹ ਰਨਿੰਗ ਪਾਰਟ ਨੇ। ਆ ਮੱਕੀ ਵਾਲਾ ਆ ਗਿਆ ਸਿਸਟਮ। ਤੇ ਜਿਵੇਂ ਆਪਾਂ ਇੱਕ ਵਾਰ ਪਹਿਲਾਂ ਵੀਡੀਓ ਦੇਖੀ ਸੀ ਜੌਂਡੀਅਰ ਟਰੈਕਟਰ ਦੀ, ਜਿਵੇਂ ਉਹ ਅੱਧਾ ਵੱਢਿਆ ਵਾ ਤਾਂ ਉਹ ਸਿਸਟਮ ਹੀ ਕਰਤਾ। ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ, ਹੋਰ ਢਿੱਲੋਂ?
ਐਨ ਵਧੀਆ ਜੀ, ਬਾਗੋ ਬਾਗ। ਅੱਛਾ, ਇਹ ਤਾਂ ਆ ਗਿਆ ਮੱਕੀ ਵਾਲਾ ਹਨਾ?
ਹਾਂਜੀ ਹਾਂਜੀ।
ਤੇ ਇਹ ਮਤਲਬ ਦਿਖਾਉਣ ਦਾ ਕਾਰਨ ਕੀ ਹੈ ਵੀ ਆਹ ਤਿੰਨ ਚੀਜ਼ਾਂ, ਗੇਅਰ ਆ ਗਿਆ, ਕਟਰ ਮੋਟਰ ਆ ਗਈ?
ਜੀ, ਪਾਰਟਸ ਦੀ QUALITY ਦਿਖਾਈ ਹੋਈ ਹੈਗੀ ਵੀ ਕਿਵੇਂ ਦਾ ਬਲੇਡ ਲੱਗਦਾ ਹੈਗਾ।
ਠੀਕ ਹੈ।
ਕਿੱਦਾਂ, ਕਿਹੜੀ ਕੰਪਨੀ ਦਾ ਚੈਨਾਂ ਲੱਗਦੀਆਂ ਨੇ, ਹਨਾ, ਸਾਰਾ ਸਿਸਟਮ।
ਅੱਛਾ, ਮੈਨੂੰ ਇੱਕ ਹੋਰ ਦੱਸੋ, ਹਾਲੈਂਡ ਦਾ ਵੀ ਬਾਹਰ ਆ ਜਾਂਦਾ?
ਹਾਂਜੀ।
ਤੇ ਉਹਦੇ ਪਾਰਟ ਸੇਮ ਹੈ ਜਾਂ ਡਿਫਰੈਂਟ ਹੈ ਉਹਨਾਂ 'ਚ?
ਹਾਂਜੀ, ਸੇਮ ਨੇ DASHMESH।
ਅੱਛਾ, ਉਹ DASHMESH ਹਾਲੈਂਡ ਦਾ ਕਟਰ ਵੀ ਦਿੰਦੀ ਹੈ?
ਹਾਂ, ਉਹ ਮਾਰਕਾ ਹਾਲੈਂਡ ਦਾ ਲੱਗਿਆ ਹੋਇਆ।
ਅੱਛਾ, ਮਾਰਕਾ ਹਾਲੈਂਡ। ਠੀਕ ਹੈ, ਠੀਕ ਹੈ। ਇਹ ਆ ਗਈ ਆਪਣੀ ਕਟਰ ਮੋਟਰ।
ਇਹ ਕਟਰ ਮੋਟਰ।
ਇਹਦੀ ਤੁਸੀਂ ਕੀ ਗਰੰਟੀ ਵਾਰੰਟੀ ਦਿੰਦੇ ਹੋ ਵੀ ਆਪਣੀ ਜਿਹੜੀ DASHMESH ਦੀ ਕਟਰ ਮੋਟਰ ਹੈ ਵੀ ਇਹ ਦੂਜੀਆਂ ਨਾਲੋਂ ਵੱਖਰੀ ਹੈ ਤੇ ਲੰਬਾ ਟਾਈਮ ਚੱਲਦੀ ਹੈ, ਕੀ ਕਾਰਨ ਕੀ ਹੈ
ਇਹ ਆਪਣੀ ਇਨ ਹਾਊਸ ਹੀ ਆ ਸਾਰੀ। ਅੱਛਾ। ਇਹ ਜਿੰਨੇ ਵੀ ਪ੍ਰੋਡਕਟ ਨੇ ਦਿਖਾਉਣ ਦਾ ਇਹੀ ਆ ਕਾਰਨ, ਇਹ ਸਾਰੇ ਇਨ ਹਾਊਸ ਨੇ, ਅੰਦਰ ਹੀ ਬਣਦੇ ਨੇ। ਆ ਸਿਰਫ ਜਿਹੜਾ ਬਲੇਡ ਆ, ਇਟਾਲੀਅਨ ਆ ਗਿਆ।
ਬਿੱਟ ਆ ਗਿਆ। ਅੱਛਾ, ਇਹ ਇਟਾਲੀਅਨ ਆ ਗਈ ਆਪਣੀ ਬਿੱਟ, ਠੀਕ ਹੈ।
ਬਾਕੀ ਆ ਸਾਰੇ ਜਿਹੜੇ ਗੇਅਰ ਦੇ ਪਾਰਟਸ ਨੇਗੇ ਨਾ, ਸਾਰਾ ਇਹ ਆਪਣਾ ਇਨ ਹਾਊਸ ਬਣਦਾ।
ਜਿਹੜਾ ਮਸ਼ੀਨ ਨੂੰ ਸਾਇਲੈਂਟ ਕਰਦਾ, ਉਹਦੀ ਡਾਇਰੈਕਸ਼ਨ ਨੇ ਕਰਨਾ ਹੁੰਦਾ ਜਾਂ ਉਹਦੇ ਗੇਅਰ ਨੇ ਕਰਨਾ ਹੁੰਦਾ?
ਉਹਦੇ ਵਿੱਚ ਮੈਟਰ ਕਰਦੀਆਂ ਨੇ ਚੀਜ਼ਾਂ ਵੀ ਤੁਹਾਡਾ ਐਡੈਕਸ਼ਨ ਜਾਂ ਗੇਅਰ ਦੇ ਵਿੱਚ QUALITY ਕੀ ਲਾਈ ਆ।
ਗੇਅਰ
ਤੇ ਐਡੈਕਸ਼ਨ ਦੋਨੇ ਚੀਜ਼ਾਂ ਨੂੰ ਹੀ ਸਾਇਲੈਂਟ ਹੋਣਗੀਆਂ, ਫਿਰ ਆਵਾਜ਼ ਬੰਦ ਹੋਊਗੀ।
ਫੇਰ ਆਵਾਜ਼ ਬੰਦ ਹੋਊਗੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹ ਟੇਪਰ ਦੰਦਿਆਂ ਦੇ ਵਿੱਚ ਹੁੰਦਾ ਜਿਵੇਂ।
ਤੇ ਇਹ ਜਿਵੇਂ ਦਫਾੜ ਹੋ ਜਾਂਦੇ ਤੇ ਪਹਿਲਾਂ, ਉਹ ਕੰਮ ਚੱਕਤਾ?
ਹਾਂ, ਆਪਣਾ ਨਾ ਇਹ ਪਹਿਲਾਂ ਤੋਂ ਹੀ ਜਾਣੀ ਦੀ ਅਸੀਂ ਤਾਂ ਦਫਾੜ ਵਾਲਾ ਲਾਇਆ ਹੀ।
ਅੱਛਾ, ਦਫਾੜ ਵਾਲਾ ਲਾਉਂਦੇ ਹੀ ਨਹੀਂ ਆਪਣੇ DASHMESH 'ਚ। ਤੇ ਆਪਣਾ ਗੇਅਰ ਆ ਜਿਹੜਾ, ਗੇਅਰ ਬਾਰੇ ਦੱਸੋ ਵੀ ਇਹ ਕਿਵੇਂ, ਕਿੰਨੇ ਸਪੀਡ ਆ, ਕੀ ਕਲੱਚ ਪਲੇਟ ਸਿਸਟਮ ਕੀ?
ਗੇਅਰ ਇਹਦਾ ਆਪਣਾ ਹਾਈ ਸਪੀਡ ਗੇਅਰ ਆ, ਜਿਵੇਂ ਆਮ ਪੰਜ ਗੇਅਰਾਂ ਦੇ ਵਿੱਚ ਹਾਈ ਸਪੀਡ ਹੁੰਦੀ ਹੈ, ਤੁਸੀਂ ਤਾਂ ਹੁਣ ਚਲਾਉਂਦੇ ਹੋ, ਇਹ ਚਾਰਾਂ ਗੇਅਰਾਂ ਦੇ ਵਿੱਚ ਹੀ ਹਾਈ ਸਪੀਡ ਹੈ।
ਮਤਲਬ ਤਿੰਨ ਗੇਅਰ ਅੱਗੇ ਦੇ ਤੇ ਚੌਥਾ ਬੈਕ ਦਾ।
ਚੌਥਾ ਬੈਕ।
ਠੀਕ ਹੈ, ਦੋ ਦੋ ਲੀਵਰਾਂ 'ਚ, ਸਿੰਗਲ ਲੀਵਰ ਲੈ ਲਓ ਚਾਹੇ ਡਬਲ ਲੀਵਰ ਲੈ ਲਓ।
ਨਹੀਂ, ਡਬਲ ਹੀ ਕੀਤਾ ਹੋਇਆ ਜੀ, ਡਰਾਈਵਰ ਭਰਾਵਾਂ ਦੀ ਡਿਮਾਂਡ ਸੀਗੀ ਡਬਲ ਦੀ।
ਡਿਮਾਂਡ ਦੀ ਤੇ, ਹਾਂ, ਬਿਲਕੁਲ।
ਦੇਖੋ, ਸਿੰਗਲ ਲੀਵਰ ਕੀ ਹੁੰਦਾ ਵੀ ਉਹਦੀ ਨਾ ਥੋੜੀ ਕੇਅਰ ਰੱਖਣੀ ਪੈਂਦੀ ਹੈਗੀ।
ਉਹ ਤਾਂ ਹੈ, ਓਬਵੀਅਸ ਹੈ, ਓਬਵੀਅਸ ਗੱਲ।
ਜਿੱਦਾਂ ਉਹਦੇ ਵਿੱਚ ਢਿੱਲ ਪੈਂਦੀ ਹੈ, ਉਹਨੂੰ ਪ੍ਰੋਪਰ ਟਾਈਮ ਟੂ ਟਾਈਮ ਉਹਨੂੰ ਮੇਨਟੇਨ ਕਰਨਾ ਪੈਂਦਾ।
ਮੇਨਟੇਨ, ਹਾਂ ਬਿਲਕੁਲ, ਉਹਨੂੰ ਮੇਨਟੇਨ ਤਾਂ ਕਰਨਾ।
ਉਹਦੇ ਵਿੱਚ ਜ਼ਿਆਦਾ ਫਿਰ ਆਪਣੇ ਵੀਰ ਜਿਹੜੇ ਨਹੀਂ ਇੰਨੀ ਨੌਲੇਜ ਰੱਖਦੇ ਕੰਬਾਈਨਾਂ ਦੀ, ਹੈ ਨਾ, ਤੇ ਉਹਨਾਂ ਨੂੰ ਫਿਰ ਦਿੱਕਤ ਆਉਂਦੀ ਸੀ।
ਉਹਨਾਂ ਨੂੰ ਦਿੱਕਤ ਆਉਂਦੀ ਹੈ।
ਉਹ ਸਪੈਸ਼ਲ ਆਪਣਾ ਜਾਣੀ ਦੀ ਜਿਹੜੇ ਡਰਾਈਵਰ ਭਰਾ ਨੇ, ਉਹਨਾਂ ਦੀ ਡਿਮਾਂਡ ਤੇ ਅਸੀਂ ਨੀਚੋਂ ਤਾਂ ਡਬਲ ਹੀ ਜਾਂਦਾ, ਉੱਪਰੋਂ ਸਿੰਗਲ।
ਠੀਕ ਹੈ।
ਹਾਂਜੀ, ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਆ ਜਾਂਦਾ ਆਪਣਾ ਕਲੱਚ ਹਾਂਡੀ ਦਾ, ਹਨਾ?
ਹਾਂਜੀ।
ਤੇ ਕਿੰਨੇ ਇੰਚੀ ਪੁਲੀ ਪਾ ਕੇ ਦਿੰਦੇ ਹੋ, ਕਿੰਨੀ ਕੁ ਸਪੀਡ ਰਹਿੰਦੀ ਹੈ ਇਹਦੀ?
ਇਹ ਤੇ 14.25 ਇੰਚੀ ਪੁਲੀ ਪਾਉਣੇ ਆਪਾਂ।
ਜਿਹੜੀ DASHMESH ਕਣਕ ਲਈ ਪਾ ਕੇ ਦਿੰਦੀ ਹੈ?
ਹਾਂ, ਰੈਗੂਲਰ ਫੀਲਡ ਵੀ, ਰੋਡ ਤੇ ਵੀ।
ਜੇ ਝੋਨੇ ਲਈ ਪਾਉਣੀ ਹੈ, ਸੇਮ ਚੱਲ ਜੂ ਜਾਂ?
ਸੇਮ ਹੀ ਚੱਲਦੀ ਹੈ।
ਸੇਮ ਹੀ ਚੱਲ ਜਾਂਦੀ ਹੈ।
ਬਾਕੀ ਡਿਪੈਂਡ ਕਰਦਾ ਤੁਹਾਡਾ ਫੀਲਡ ਕਿੱਦਾਂ ਦਾ।
ਫੀਲਡ 'ਚ ਵੀ ਝੋਨਾ ਕਿਵੇਂ ਗਿਰਿਆ ਵਾ ਜੇ।
ਜ਼ਿਆਦਾ ਡਿੱਗਿਆ ਪਿਆ ਗਾ, ਜਿੱਦਾਂ ਪਿਛਲੇ ਸਾਲ ਆਪਣੇ ਨਾ ਝੋਨੇ ਖਰਾਬ ਹੋ ਗਏ ਸੀ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਤੇ ਉਹਦੇ ਵਿੱਚ ਫਿਰ ਤੁਸੀਂ 15 ਵੀ ਪਾ ਸਕਦੇ ਹੋ, ਪਰ ਆਪਣੇ ਕਸਟਮਰਾਂ ਨੇ 14 ਹੀ ਰੱਖੀ।
ਬਿਲਕੁਲ। ਫਿਲਹਾਲ ਕਲਰ ਕਿਹੜਾ ਆ ਰਿਹਾ ਮਸ਼ੀਨ ਨੂੰ? ਔਰੇਂਜ ਆ ਰਹੀ ਹੈ ਜਾਂ ਔਰੇਂਜ ਵਾਈਟ ਹੈ, ਕਿਵੇਂ?
ਇਹੀ ਹੈ ਜੀ, ਬਸ ਆਫ ਵਾਈਟ ਜਿਹਾ ਹੈਗਾ ਇਹ।
ਠੀਕ ਹੈ, ਆਫ ਵਾਈਟ, ਕਰੀਮ ਜਿਹਨੂੰ ਕਹਿ ਦਿੰਦੇ ਆਪਾਂ।
ਬਾਕੀ
ਠੀਕ ਹੈ, ਰੈੱਡ 'ਚ, ਰੈੱਡ 'ਚ, ਬਿਲਕੁਲ। ਅੱਛਾ, ਕਸਟਮਰ ਦੀ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਤੇਲ 'ਚ ਬ੍ਰੇਕਾਂ, ਕਦੋਂ ਕੁ ਕੰਪਨੀ ਉਹ ਚੀਜ਼ ਨੂੰ ਪਰਮਾਨੈਂਟ ਲੈ ਕੇ ਆ ਰਹੀ ਹੈ?
ਤੇਲ ਦੇ ਵਿੱਚ ਅਸੀਂ ਬਸ ਤੁਹਾਡੇ ਕੋਲ ਇਸ ਵਾਰ ਫੇਰ ਆਪਾਂ ਜਿਹੜਾ ਹੈਗਾ ਪੈਡੀ ਦੇ ਸੀਜ਼ਨ ਦੇਖਦੇ ਹਾਂ ਨਾ।
ਜੀਰੀ 'ਚ ਆਪਾਂ।
ਕਣਕ ਤੇ।
ਨਹੀਂ, ਕੱਲ ਮੈਂ ਤੁਹਾਨੂੰ ਵੈਸੇ ਆਪਣੀ ਇਮਾਨਦਾਰੀ ਨਾਲ ਵੀ ਦੱਸਦਾ, ਕੱਲ ਮਸ਼ੀਨ ਦੀ ਸਿਚੁਏਸ਼ਨ ਬ੍ਰੇਕਾਂ ਦੱਬਣ ਦੀ ਵੀ ਆਈ ਹੈ। ਜਾਂਦੀ ਜਾਂਦੀ ਇੱਕ ਤਾਂ ਮੈਂ ਪਹੀ 'ਚ ਖੇਤ 'ਚ ਗੇਰੀ ਉਹ, ਕੋਈ ਸ਼ੱਕ ਨਹੀਂ, ਆਪਾਂ ਝੂਠ ਨਹੀਂ ਬੋਲਦੇ। ਜਾਂਦੀ ਜਾਂਦੀ ਪਹੀ ਪੂਰੀ ਪੂਰੀ ਤੀ, ਉਹ ਟੇਢੀ ਹੋ ਗਈ ਖੇਤ 'ਚ, ਸਾਹਮਣੇ ਖੰਭਾ ਤਾ, ਸੋ ਚੱਕਰ ਇਹ ਪੈ ਗਿਆ ਵੀ ਹਾਂ, ਉਹ ਬ੍ਰੇਕਾਂ ਦੱਬ ਕੇ ਕੱਲ ਮੈਂ ਪੂਰੇ ਟਰਾਇਲ ਕਰਕੇ ਦੇਖ ਲਏ ਕੱਲ, ਖੇਤ 'ਚ ਵੀ ਪੂਰੀ ਘੁਮਾਈ ਹੈ ਬ੍ਰੇਕਾਂ ਦੱਬ ਦੱਬ। ਜਾਣੀ ਫਿਲਹਾਲ ਸਕਸੈਸ ਲੱਗ ਰਿਹਾ ਕੰਮ।
ਦੇਖੋ, ਉਹਨੂੰ ਸਕਸੈਸ ਹੋਣ ਵਾਸਤੇ ਲਾਇਆ ਉਹਨੇ ਟਰਾਇਲ ਤਾਂ ਦੇਖੋ 5 ਸਾਲਾਂ ਤੋਂ ਚੱਲੀ ਜਾਂਦੇ ਆ ਨਾ। ਹੁਣ ਆਪਾਂ ਤੁਹਾਨੂੰ ਜਿਵੇਂ ਤੁਹਾਨੂੰ ਤੇ ਗਿੱਲ ਨੂੰ ਮਸ਼ੀਨ ਉਹ ਦਿੱਤੀ ਸੀ।
ਹਾਂ, ਬਿਲਕੁਲ, ਬਿਲਕੁਲ।
ਤੇ ਉਹਦੇ ਵਿੱਚ ਕੀ ਰਿਜ਼ਲਟ ਆਉਂਦਾ, ਹੁਣ ਗਿੱਲ ਨੇ ਤਾਂ ਮੱਕੀ ਤੇ ਬਹੁਤ ਜ਼ਿਆਦਾ ਧੱਕਾ ਕੀਤਾ।
ਉਹਦੇ ਮੱਕੀ ਤੇ ਧੱਕਾ ਬਹੁਤ।
ਉਹਦੇ ਉੱਤੇ।
ਉਹਨੂੰ ਫੋਰ ਵੀਲ ਵੀ ਹੈ?
ਫੋਰ ਵੀਲ ਵੀ।
ਹਾਂ, ਫੋਰ ਵੀਲ ਵੀ ਆ
ਉਹ ਚੀਜ਼ ਸਕਸੈਸ ਹੋਈ ਆ ਨਾ। ਹੁਣ ਚਲੋ ਅਸੀਂ ਸੋਚਿਆ ਵੀ ਪੈਡੀ ਦੇ ਸੀਜ਼ਨ ਵੀ ਉਹਨੂੰ ਦੇਖ ਉਸ ਤੋਂ ਬਾਅਦ ਫਿਰ ਇਹਨੂੰ ਰੈਗੂਲਰ
ਪੈਡੀ ਦੇ ਸੀਜ਼ਨ 'ਚ, ਬਿਲਕੁਲ। ਰੈਗੂਲਰ ਲੱਗ ਜਾਣਾ। ਆਹ ਦੋ ਤਰ੍ਹਾਂ ਦੇ ਇੰਜਣ ਆ ਗਏ, ਇਹਨਾਂ ਦੇ ਵਿੱਚ ਕੀ ਦੇਖਣ ਨੂੰ ਤਾਂ ਸੇਮ ਜਿਹੇ ਲੱਗਦੇ ਆ, ਕਹਿੰਦੇ ਪਾਵਰਾਂ ਦਾ ਫਰਕ ਪੈ ਗਿਆ, ਜਿਹੜਾ ਬਿਨਾਂ ਯੂਰੀਏ ਤੇ ਲਾਉਂਗੇ ਉਹਦੀਆਂ ਪਾਵਰਾਂ ਹੋਰ ਆ, ਦੂਜੇ ਦੀਆਂ ਹੋਰ ਆ।
ਜਿਵੇਂ ਆਪਣੀ ਕੰਬਾਈਨ ਤੇ ਇਹ ਹੈਗਾ ਆਪਣਾ 8 ਸਿਸਟਮ ਵਾਲਾ, ਜਿਹਨੂੰ ਆਪਾਂ ਯੂਰੀਆ ਕਹਿ ਦਿੰਦੇ ਆ, ਉਹ AdBlue tank ਲੱਗਿਆ ਹੋਇਆ।
ਹਾਂ, ਉਹ AdBlue tank ਆ ਗਿਆ, ਠੀਕ ਹੈ, ਠੀਕ ਹੈ।
ਤੇ 6 ਸਿਲੰਡਰ ਦੇ ਵਿੱਚ ਇਹ ਆ ਗਿਆ ਸੀ ਆਪਣਾ 2022 ਚ। ਤੇ ਦੋਵੇਂ ਇੰਜਣ ਸਾਰੀਆਂ ਮਸ਼ੀਨਾਂ ਦੇ ਵਿੱਚ ਆਪਾਂ ਨੂੰ ਮਿਲਦਾ ਹੈਗਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਇਹ ਆ ਗਿਆ 133 HP ਦੇ ਵਿੱਚ।
ਜਿਹੜਾ ਇਹ ਵਾਲਾ ਆ ਗਿਆ AdBlue ਵਾਲਾ।
ਹਾਂਜੀ।
ਠੀਕ ਹੈ।
ਤੇ ਇਹਦਾ ਫਿਰ ਕਾਫੀ ਜਿਵੇਂ ਕਸਟਮਰ ਨੂੰ ਦਿੱਕਤ ਆਉਂਦੀ ਸੀਗੀ AdBlue ਦੀ ਕਿਤੋਂ, ਹਲਕੇ ਜਿਹੇ ਵੀ ਏਅਰ ਪ੍ਰੈਸ਼ਰ ਲੀਕ ਹੋ ਗਿਆ, ਕੰਬਾਈਨ RPM drop ਕਰ ਜਾਂਦੀ।
ਹਾਂ, ਉਹ ਬਿਲਕੁਲ ਕਰਦੀ ਹੈ, ਬਿਲਕੁਲ ਕਰਦੀ ਹੈ। ਹਾਂਜੀ, ਹਾਂਜੀ।
ਉਹ ਚੀਜ਼ ਦੇ ਵਿੱਚ ਕਾਫੀ ਰਿਸਰਚ ਚੱਲਦੀ ਸੀ, ਨਾਲ ਹੀ ਉਹਨਾਂ ਨੇ ਫਿਰ ਇੱਕ ਇੰਜਣ, ਇਹ ਵਾਲਾ ਇੰਜਣ ਵੀ ਇਹਦੇ ਨਾਲ ਹੀ ਆ ਗਿਆ ਸੀ।
ਇਹਦੇ ਨਾਲ ਹੀ ਉਦੋਂ ਇਹ ਆ ਗਿਆ ਤਾਂ ਇਹ ਲੇਲੈਂਡ ਨੇ ਦਿੱਤਾ ਸੀ।
ਹੁਣ ਤੁਸੀਂ ਕਹਿੰਦੇ ਹੋ ਵੀ ਆਇਲ ਬ੍ਰੇਕ ਜਿਹੜੀ ਚੱਲ ਰਹੀ ਹੈ ਡੈਕਸਨ ਨੂੰ, ਉਹਦੀ ਤਰ੍ਹਾਂ ਇਹ ਵੀ ਟ੍ਰਾਇਲ ਤੇ ਚੱਲਦਾ ਸੀ।
ਇਹ ਵੀ ਟ੍ਰਾਇਲ ਤੇ। ਇਹਦੀ ਫਿਰ ਪਾਵਰ ਕਿੰਨੀ ਹੈ?
ਇਹਦੀ ਪਾਵਰ 74 HP ਦੇ ਵਿੱਚ, 6 ਸਿਲੰਡਰ ਦੇ ਵਿੱਚ ਹੈ ਜੀ ਇਹ।
ਅੱਛਾ, 6 ਸਿਲੰਡਰ ਦੇ ਵਿੱਚ।
6 ਸਿਲੰਡਰ, 74 HP ਚ, ਬਟ ਇਹਦੀ ਟਾਰਕ ਪਾਵਰ
ਤੁਸੀਂ ਦੇਖੇ ਇਸ ਵਾਰ ਦਿੱਤੀ ਵੀ ਟ੍ਰਾਇਲ ਤੇ ਮਸ਼ੀਨਾਂ ਇਹ?
ਨਹੀਂ, ਆਪਣੇ ਹੁਣ ਤਾਂ ਰੈਗੂਲਰ ਵੈਸੇ ਜਾਣ ਵੀ ਲੱਗ ਗਏ।
ਅੱਛਾ, ਜਾਣ ਲੱਗ ਗਈਆਂ। ਤੁਹਾਨੂੰ ਕਿਵੇਂ ਲੱਗਦਾ ਵੀ ਜੇ ਆਪਾਂ ਨੇ ਉਹ ਇੰਜਣ ਲੈਣਾ ਬਿਨਾਂ ਐਡ ਬਲੂ ਤੋਂ, ਉਹ ਚੀਜ਼ ਵੀ ਮਿਲ ਜਾਂਦੀ ਆਪਾਂ ਨੂੰ?
ਜੀ। ਨਹੀਂ, ਉਹ ਤੁਹਾਨੂੰ ਐਡ ਬਲੂ ਦੇ ਨਾਲ।
ਉਹ ਐਡ ਬਲੂ ਦੇ ਨਾਲ ਮਿਲੂ ਤੇ ਆਪਾਂ ਨੂੰ ਉਹ ਤੋਂ ਬਾਅਦ ਆਹ ਵਾਲੀ ਆਪਸ਼ਨ ਆ ਜਾਂਦੀ ਹੈ। ਠੀਕ ਹੈ, ਸੋ ਆ ਜਾਓ, ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਆ ਮਸ਼ੀਨਾਂ ਤੇ ਉੱਧਰ ਸੁਪਰ ਸੀਡਰ ਖੜੇ ਆ ਜੀ, ਰੂਟਾਵੇਟਰ ਲੈਣੇ ਆ। ਵੈਸੇ ਫਿਲਹਾਲ ਜਿਵੇਂ GST ਹੁਣ ਘਟਿਆ ਤਾਂ ਇਹਨਾਂ ਦੀ ਰੇਟ ਦੇ ਵਿੱਚ ਵੀ ਉੱਪਰ ਥੱਲੇ ਹੋਣਾ ਹੈ। ਸੋ ਭਾਈ ਕੁਆਲਿਟੀ ਤੇ ਪੂਰਾ ਉਹ ਦੇਖੋ ਅਲੱਗ-ਅਲੱਗ ਕਰਕੇ ਦੱਸਿਆ ਦਿੱਤਾ ਹੋਇਆ। DASHMESH ਦਾ ਸੁਪਰ ਸੀਡਰ ਬਾਹਲਾ ਸੋਹਣਾ ਸੁਨੱਖਾ ਚੱਲਦਾ ਤੇ ਜ਼ੋਰ ਜ਼ੋਰ ਵੀ ਬੜਾ ਜਾਇਜ਼ ਹੀ ਲੈਂਦਾ। ਆ ਇਹਨਾਂ ਦਾ ਵੀ ਬਈ ਬੜਾ ਜ਼ੋਰ ਰਹਿੰਦਾ, ਜਿਹੜੀਆਂ ਛੋਟੀਆਂ ਮਸ਼ੀਨਾਂ ਆਹ ਟਰੈਕਟਰ ਆਪਰੇਟਰ, ਟਰੈਕਟਰ ਨਾਲ ਚੱਲਣੇ ਵਾਲੀਆਂ। ਤੇ ਚੱਲੀ ਜਾਂਦਾ ਕੰਮ ਇਹਨਾਂ ਦਾ ਵੀ ਪੂਰਾ ਜੋਰਾਂ ਸ਼ੋਰਾਂ ਤੇ। ਕਹਿੰਦੇ ਵੀ ਇਹ ਬੜੀ ਤਾਂ ਵਿਕਦੀ ਵਿਕਦੀ, ਨਾਲ ਛੋਟੀ ਨੇ ਵੀ ਦਮ ਤੋੜਿਆ ਵਾ ਪੂਰਾ। ਛੋਟੀ ਦੀ ਵੀ ਚੰਗੀ ਲੱਗ ਹੈ। ਛੋਟੀ ਸਿੱਧੀ ਇੱਥੋਂ ਲੋਡ ਹੁੰਦੀ ਹੈ ਟਰੱਕਾਂ ਤੇ, ਤੇ ਬੜੀਆਂ ਉੱਧਰੋਂ ਆਉਂਦੀਆਂ ਨੇ। ਇਹ ਹੈਗੀ ਹੈ ਜੀ DASHMESH 9100 ਰੈਗੂਲਰ ਮਾਡਲ ਆ ਜਾਂਦਾ ਜਿਹੜਾ ਇਹਨਾਂ ਦਾ। ਤੇ ਜਿਹੜੀ ਮਸ਼ੀਨ ਦੀ ਅੱਜ ਆਪਾਂ ਗੱਲ ਕਰਕੇ ਹਟੇ ਹਾਂ ਤੇਲ 'ਚ ਬ੍ਰੇਕਾਂ ਵਾਲੀ, ਉਹ ਮਤਲਬ ਇਸ ਵਾਰ ਝੋਨੇ 'ਚ ਸਾਰਾ ਟ੍ਰਾਇਲ ਡਨ ਹੋ ਜਾਣਾ। ਤੇ ਇਸ ਤੋਂ ਬਾਅਦ ਜਿਹੜੀਆਂ ਬ੍ਰੇਕਾਂ ਆਉਣਗੀਆਂ, ਜਿੱਥੇ ਇਹਦੇ ਡਿਸਕ ਬ੍ਰੇਕਾਂ, ਉੱਥੇ ਤੇਲ 'ਚ ਬ੍ਰੇਕਾਂ ਪੱਕੀਆਂ ਹੀ ਆਉਣ ਲੱਗ ਜਾਣਗੀਆਂ। ਕੋਈ ਗਾਰੇ ਦੀ ਟੈਨਸ਼ਨ ਨਹੀਂ, ਜਿੰਨਾ ਮਰਜ਼ੀ ਮਸ਼ੀਨ ਗਾਹਾਂ ਨੂੰ ਜਾਵੇ, ਬੈਕ ਨੂੰ ਆਵੇ, ਐਂ ਨਹੀਂ ਵੀ ਆਪਣੇ ਲੈਦਰ ਖਰਾਬ ਹੋ ਜਾਣੇ ਜਾਂ ਗਰਦਾ ਪੈ ਕੇ ਖਰਾਬ ਹੋ ਜਾਂਦੇ ਤੇ ਉਹਦਾ ਝੰਜਟ ਏ ਚੱਕਿਆ ਜਾਣਾ। ਸਮਝ ਲਓ ਟਰੈਕਟਰ ਵਾਲਾ ਕੰਮ ਹੋ ਜਾਣਾ, ਸਾਰੀ ਉਮਰ ਦਾ ਜੂੜੇ ਵੱਢਿਆ ਜਾਣਾ। ਸੌਖਾ ਜਿਹਾ ਮੇਨਟੇਨੈਂਸ ਹੈ ਨਹੀਂ ਇਹਨਾਂ ਦਾ। ਤੇ ਗੇਅਰ ਗੂਰ ਦੀ ਆਪਾਂ ਨੇ ਤੁਹਾਨੂੰ ਦੱਸ ਦਿੱਤਾ ਵੀ ਬਿਲਕੁਲ ਸਾਇਲੈਂਟ ਆ, ਹਨਾ। ਬਾਕੀ ਆਹ ਹਾਲੈਂਡ ਵਾਲੇ ਕਟਰ ਆ ਗਏ ਇੱਧਰ, ਇੱਕ ਆਹ ਖੜਾ ਹੈ, ਇੱਕ ਆਹ ਖੜਾ। ਇਹਨਾਂ ਦੀ ਹੌਲੀ ਹੌਲੀ ਇਹਨਾਂ ਦੀ ਵੀ ਡਿਲੀਵਰੀ ਹੋਈ ਜਾਂਦੀ ਹੈ। ਆਹ ਸਮਝ ਲਓ ਆਹ ਡਿਲੀਵਰੀ ਤੇ ਆ ਗਈ, ਹੁਣ ਆਹ ਕੱਢਣੀ ਅੱਜ ਸ਼ਾਮ ਨੂੰ, ਇੱਕ ਨਿਕਲ ਗਈ। ਜਾਣੀ ਚੱਲੀ ਜਾਂਦਾ ਸੋਹਣਾ ਕੰਮ, ਬਸ ਇੱਕ ਇੱਕ ਕਰਕੇ ਆਈ ਜਾਂਦੀ, ਇੱਕ ਇੱਕ ਚੱਲੀ ਜਾਂਦੀ ਹੈ।